आप देखिए, दक्षिण से भूदेवी माँ लक्ष्मी के साथ भगवान वेंकट रमना, जो सब सिद्धि समृद्धि के प्रभु हैं, वो आज स्वयं Ludhiana वासियों पर कृपा करने के लिए आए हैं। आप देखिए, इनके वैभव के साथ समूचे आभा मंडल में खुशी है, आनंद है, मंगल है और ये बना रहेगा उनके आशीष से।
राधे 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 जपो राधे राधे।
कैसा लग रहा है आज?
बहुत अच्छा लग रहा है। जय गोविंदा, अनंत में
ਰਾਧੇ ਰਾਧੇ ਗੋਵਿੰਦਾ, ਜੈ ਗੋਵਿੰਦਾ।
ਬਹੁਤ ਅੱਛਾ ਲੱਗ ਰਿਹਾ ਹੈ, ਬਹੁਤ ਜ਼ਿਆਦਾ ਹੀ ਅੱਛਾ ਲੱਗ ਰਿਹਾ। ਅੱਜ ਗੋਬਿੰਦ ਜੀ ਸਾਡੀ ਨਗਰੀ 'ਚ ਪਧਾਰੇ ਆ। ਤਿਰੂਪਤੀ ਬਾਲਾ ਜੀ ਦੀ ਰਥ ਯਾਤਰਾ ਹੋ ਰਹੀ ਹੈ। ਅਸੀਂ ਸਭ ਨੂੰ ਇਹੀ ਕਹਾਂਗੇ ਕਿ ਸਭ ਹੁਮ ਹੁਮਾ ਕੇ ਘਰੋਂ ਆ ਕੇ ਦਰਸ਼ਨ ਕਰੋ ਤੇ ਖੁਸ਼ ਰਹੋ। ਹਮੇਸ਼ਾ ਹੀ ਬਾਲਾ ਜੀ ਨੇ ਖੁਸ਼ ਰੱਖਿਆ ਤੇ ਖੁਸ਼ੀ ਰੱਖਣਗੇ। ਜੈ ਗੋਬਿੰਦਾ, ਜੈ ਗੋਬਿੰਦਾ।
ਗੋਵਿੰਦਾ ਜੀ ਦੀ ਯਾਤਰਾ ਦੇ ਵਿੱਚ Ludhiana ਦੇ ਵਿੱਚ ਇੰਨਾ ਇਕੱਠ ਹੋਇਆ ਹੈ, ਇੰਨੇ ਸਾਰੇ ਭਰਾਵਾਂ ਨੇ ਇੰਨਾ ਦਿਲ ਜਾਨ ਨਾਲ ਆਪਣੀ ਮਿਹਨਤ ਕੀਤੀ ਔਰ ਇਕੱਠ ਦੱਸ ਰਿਹਾ ਕਿ ਅੱਜ ਤਿਰੂਪਤੀ ਬਾਲਾ ਜੀ ਦੇ ਦਰਸ਼ਨ ਕਰਨ ਲੁਧਿਆਣੇ ਦਾ ਕੱਲਾ ਕੱਲਾ ਬੰਦਾ ਸੜਕਾਂ ਤੇ ਉਤਰਿਆ ਤੇ ਬਹੁਤ ਖੁਸ਼ੀ ਹੋ ਰਹੀ ਹੈ ਕਿ ਪਰਮਾਤਮਾ ਸਾਡੇ ਇਹਨਾਂ ਵੀਰਾਂ ਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ, ਇਦਾਂ ਹੀ ਸ਼ੋਭਾ ਯਾਤਰਾ ਚੱਲਦੀ ਰਹੇ, ਧਰਮ ਸਭਾਵਾਂ ਲੱਗਦੀਆਂ ਰਹਿਣ।
ਜੀ ਹਾਂ, ਅੱਜ Ludhiana ਰੰਗਿਆ ਗਿਆ ਸ਼੍ਰੀ ਤਿਰੂਪਤੀ ਬਾਲਾ ਜੀ ਦੇ ਰੰਗ ਦੇ ਵਿੱਚ। ਦੇਖ ਸਕਦੇ ਹੋ ਜੋ ਨਜ਼ਾਰੇ, ਜੋ ਰੌਣਕਾਂ ਦੇਖਣ ਨੂੰ ਮਿਲ ਰਹੀਆਂ ਨੇ। ਹਾਂਜੀ, ਗੱਲਬਾਤ ਕਰਦੇ ਹਾਂ ਜੀ, ਕਿਵੇਂ ਮਹਿਸੂਸ ਕਰ ਰਹੇ ਹੋ, ਕਿਵੇਂ ਲੱਗ ਰਿਹਾ ਅੱਜ?
यूं लग रहा है सजा दो घर को गुलशन से, मेरे भगवान आए हैं। आप देखिए, दक्षिण से भूदेवी माँ लक्ष्मी के साथ भगवान वेंकट रमना, जो सब सिद्धि समृद्धि के प्रभु हैं, वो आज स्वयं Ludhiana वासियों पर कृपा करने के लिए आए हैं। आप देखिए, इनके वैभव के साथ समूचे आभा मंडल में खुशी है, आनंद है, मंगल है और ये बना रहेगा उनके आशीष से। जय गोविंदा।
ਸੋ ਬਹੁਤ ਹੀ ਸੋਹਣੀਆਂ ਰੌਣਕਾਂ ਨੇ ਜੋ ਅੱਜ ਉਹ ਦੇਖਣ ਨੂੰ ਮਿਲ ਰਹੀਆਂ ਨੇ। ਤੁਹਾਨੂੰ ਦੱਸ ਦਿੰਦੇ ਆ, ਇਹ Rath Yatra, ਜੀ ਹਾਂ, ਸ਼੍ਰੀ ਤਿਰੂਪਤੀ ਬਾਲਾ ਜੀ ਨਾਲ ਸ਼ੋਭਿਤ ਇਹ ਰਥ ਯਾਤਰਾ ਅੱਜ ਨਿਕਲ ਰਹੀ ਹੈ ਨਵ ਦੁਰਗਾ ਮੰਦਿਰ ਕੋਲੋਂ। ਦੇਖ ਸਕਦੇ ਹੋ, ਦੁਰਗਾ ਮਾਤਾ ਮੰਦਿਰ ਤੋਂ ਨਿਕਲਦੀ ਹੋਈ ਇਹ ਸਰਾਭਾ ਨਗਰ ਦੇ ਨਵ ਦੁਰਗਾ ਮਾਤਾ ਮੰਦਿਰ ਤੱਕ ਜਾਵੇਗੀ। ਸੋ ਦੇਖ ਪਾ ਰਹੇ ਹੋ ਇਸ ਵਕਤ ਜੋ ਰੌਣਕਾਂ ਨੇ ਉਹ ਦੇਖਣ ਨੂੰ ਮਿਲ ਰਹੀਆਂ ਨੇ। ਸੋ ਰਥ ਯਾਤਰਾ ਵਿੱਚ ਸ਼ਰਧਾਲੂਆਂ ਦੀ ਜੋ ਦੇਖ ਸਕਦੇ ਹੋ ਇਕੱਠ ਹੈ, ਇਹ ਦੇਖਦਿਆਂ ਹੀ ਬਣਦਾ ਹੈ। ਸੋ ਵੱਡਾ ਇਕੱਠ ਸ਼ਰਧਾਲੂਆਂ ਦਾ ਜੋ ਇਸ ਵਕਤ ਦੇਖ ਪਾ ਰਹੇ ਹੋ, Ludhiana ਦੇ ਜਗਰਾਉਂ ਪੁਲ ਕੋਲੋਂ ਦੁਰਗਾ ਮਾਤਾ ਮੰਦਿਰ ਤੋਂ ਇਹ ਰਥ ਯਾਤਰਾ ਸ਼ੁਰੂ ਹੋ ਕੇ ਸਰਾਭਾ ਨਗਰ ਨਵ ਦੁਰਗਾ ਮੰਦਿਰ ਵਿਖੇ ਜਾ ਕੇ ਇਹ ਸਮਾਪਤ ਹੋਵੇਗੀ। ਤੇ ਅੱਜ ਜੋ ਰੌਣਕਾਂ ਨੇ, ਜੋ ਸ਼ਰਧਾ ਦੇ ਭਾਵ ਸ਼ਰਧਾਲੂਆਂ ਦੇ ਚਿਹਰਿਆਂ ਤੇ ਦੇਖਣ ਨੂੰ ਮਿਲ ਰਹੇ ਹੈ, ਇਹ ਦੇਖਦਿਆਂ ਹੀ ਬਣ ਰਹੇ ਹੈ। ਸੋ ਦੇਖ ਪਾ ਰਹੇ ਹੋ ਕਿ ਹੌਲੀ ਹੌਲੀ ਰਥ ਯਾਤਰਾ ਆਪਦੇ ਹੁਣ ਅੱਗੇ ਟੀਚੇ ਵੱਲ ਨੂੰ ਵੱਧਦੀ ਹੋਈ ਤੇ ਜਿਹੜੇ ਸ਼ਰਧਾਲੂ ਨੇ ਸ਼ਰਧਾ ਨਾਲ ਉਮੜੇ ਹੋਏ, ਉਹ ਤੁਸੀਂ ਇਸ ਵਕਤ ਦੇਖ ਪਾ ਰਹੇ ਹੋ ਕਿ ਹਜ਼ਾਰਾਂ ਦੀ ਤਾਦਾਦ ਦੇ ਵਿੱਚ, ਜੀ ਹਾਂ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਜੋ ਸ਼ਰਧਾਲੂ ਨੇ ਉਹ ਪਹੁੰਚੇ ਹੋਏ ਨੇ। ਸੋ ਫਿਰ ਦੱਸ ਦਿੰਨੇ ਆ ਕਿ ਰਥ ਯਾਤਰਾ ਬੜੇ ਹੀ ਪ੍ਰੇਮ ਪਿਆਰ ਦੇ ਨਾਲ, ਸ਼ਰਧਾ ਭਾਵ ਦੇ ਨਾਲ ਤੇ ਨਿਕਲ ਰਹੀ ਹੈ। ਸੋ ਪਿਆਰੇ ਬੱਚੇ ਕੋਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ ਕੁਝ।
राधे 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 जपो राधे राधे।
कैसा लग रहा है आज?
बहुत अच्छा लग रहा है। जय गोविंदा, अनंत में
ਰਾਧੇ ਰਾਧੇ ਗੋਵਿੰਦਾ, ਜੈ ਗੋਵਿੰਦਾ।
ਸੋ ਦੇਖ ਸਕਦੇ ਹੋ ਹਰਸ਼ੋ ਉਲਾਸ, ਦਿਲਾਂ 'ਚ ਪਿਆਰ, ਸੋ ਉਹ ਅੱਜ ਇੱਥੇ ਦੇਖਣ ਨੂੰ ਮਿਲ ਰਿਹਾ ਹੈ। ਬਹੁਤ ਹੀ ਪਿਆਰਾ ਮਨਮੋਹਕ ਦ੍ਰਿਸ਼ ਅੱਜ ਇੱਥੇ ਬਣਿਆ ਹੋਇਆ ਹੈ। ਸੋ ਦੇਖ ਪਾ ਰਹੇ ਹੋ ਕਿ ਕਿਸ ਤਰ੍ਹਾਂ ਪੂਰੀ ਰੌਣਕਾਂ ਲੱਗੀਆਂ ਹੋਈਆਂ ਨੇ। ਮਨ ਕੇ ਭਾਵ ਅੱਜ ਸਾਂਝੇ ਕਰੇ, कैसे महसूस ਕਰ ਰਹੇ
ਜੈ ਗੋਵਿੰਦਾ।
ਸੋ ਜੈ ਗੋਵਿੰਦਾ ਦੇ ਨਾਅਰਿਆਂ ਨਾਲ ਸਾਰੇ ਪਾਸੇ ਖੁਸ਼ੀ ਚਿਹਰਿਆਂ ਤੇ ਉਹ ਦੇਖਣ ਨੂੰ ਮਿਲ ਰਹੀ ਹੈ। ਸੋ ਦੇਖ ਸਕਦੇ ਹੋ ਕਿ ਰਥ ਯਾਤਰਾ ਆਪਣੇ ਪੜਾਅ ਵੱਲ ਵਧਦੀ ਹੋਈ ਦੁਰਗਾ ਮਾਤਾ ਮੰਦਿਰ ਤੋਂ ਸ਼ੁਰੂ ਹੋ ਕੇ ਇਸ ਦੀ ਸਮਾਪਤੀ ਹੋਵੇਗੀ ਸਰਾਭਾ ਨਗਰ ਦੇ ਜੋ ਨਵ ਦੁਰਗਾ ਮੰਦਿਰ ਹੈ ਉੱਥੇ ਤੱਕ ਜਾ ਕੇ। ਸੋ ਦੇਖ ਪਾ ਰਹੇ ਹੋ ਖੁਸ਼ੀਆਂ ਚਿਹਰਿਆਂ ਤੇ, ਕਿਵੇਂ ਚਿਹਰੇ ਖਿਲੇ ਹੋਏ ਨੇ, ਖੁਸ਼ੀਆਂ ਨੇ ਚਿਹਰਿਆਂ ਤੇ। ਸੋ ਦੇਖ ਪਾ ਰਹੇ ਹੋ ਇਸ ਵਕਤ ਨਜ਼ਾਰਾ ਜੋ ਤੁਹਾਨੂੰ ਦੇਖਣ ਨੂੰ ਮਿਲ ਰਿਹਾ ਹੈ। ਗੱਲਬਾਤ ਕਰਦੇ ਹਾਂ। ਹਾਂਜੀ ਬਾਈ ਜੀ, ਕਿਵੇਂ ਮਹਿਸੂਸ ਕਰ ਰਹੇ ਹੋ ਅੱਜ, ਮਨ 'ਚ ਕੀ ਭਾਵ ਨੇ, ਫੀਲਿੰਗਸ ਨੇ, ਸਾਂਝੀਆਂ ਕਰੋ।
ਬਹੁਤ ਅੱਛਾ ਲੱਗ ਰਿਹਾ ਹੈ, ਬਹੁਤ ਜ਼ਿਆਦਾ ਹੀ ਅੱਛਾ ਲੱਗ ਰਿਹਾ ਹੈ। ਅੱਜ ਗੋਵਿੰਦ ਜੀ ਸਾਡੀ ਨਗਰੀ 'ਚ ਪਧਾਰੇ ਆ, ਤਰੁਪਤੀ ਬਾਲਾ ਜੀ ਦੀ ਰਥ ਯਾਤਰਾ ਹੋ ਰਹੀ ਹੈ। ਅਸੀਂ ਸਭ ਨੂੰ ਇਹੀ ਕਵਾਂਗੇ ਕਿ ਸਭ ਹੁਮ ਹੁਮਾ ਕੇ ਘਰੋਂ ਆ ਕੇ ਦਰਸ਼ਨ ਕਰੋ ਤੇ ਖੁਸ਼ ਰਹੋ। ਹਮੇਸ਼ਾ ਹੀ ਬਾਲਾ ਜੀ ਨੇ ਖੁਸ਼ ਰੱਖਿਆ ਤੇ ਖੁਸ਼ੀ ਰੱਖਣਗੇ। ਜੈ ਗੋਬਿੰਦਾ, ਜੈ ਗੋਬਿੰਦਾ।
ਸੋ ਜੈ ਗੋਵਿੰਦਾ ਦੇ ਨਾਲ ਤੁਸੀਂ ਦੇਖ ਸਕਦੇ ਹੋ ਸਾਰੇ ਪਾਸੇ ਇਸ ਵਕਤ ਜੋ ਦਿਲਾਂ 'ਚ ਹਰਸ਼ੋ ਉਲਾਸ ਨੇ, ਖੁਸ਼ੀਆਂ, ਪਿਆਰ ਨੇ। ਇਹ ਜੋ ਦ੍ਰਿਸ਼ ਹੈ, ਮਨਮੋਹਕ ਪਿਆਰਾ ਦ੍ਰਿਸ਼ ਹੈ ਜੋ ਇਹ ਇਹ ਦੇਖਣ ਨੂੰ ਮਿਲ ਰਿਹਾ। ਸੋ ਗੱਲਬਾਤ ਕਰਦੇ ਹਾਂ ਹੋਰ। ਹਾਂਜੀ, ਕੀ ਮਹਿਸੂਸ ਕਰ ਰਹੇ ਹੋ ਜੀ, ਮਨ 'ਚ ਕੀ ਭਾਵ ਨੇ, ਸਾਂਝੇ ਕਰੋ।
ਗੋਬਿੰਦਾ ਜੀ ਦੀ ਯਾਤਰਾ ਦੇ ਵਿੱਚ Ludhiana ਦੇ ਵਿੱਚ ਇੰਨਾ ਇਕੱਠ ਹੋਇਆ, ਇੰਨੇ ਸਾਰੇ ਭਰਾਵਾਂ ਨੇ ਇੰਨਾ ਦਿਲ ਜਾਨ ਨਾਲ ਆਪਣੀ ਮਿਹਨਤ ਕੀਤੀ ਔਰ ਇਕੱਠ ਦੱਸ ਰਿਹਾ ਕਿ ਅੱਜ ਤਿਰੂਪਤੀ ਬਾਲਾ ਜੀ ਦੇ ਦਰਸ਼ਨ ਕਰਨ ਲੁਧਿਆਣੇ ਦਾ ਕੱਲਾ ਕੱਲਾ ਬੰਦਾ ਸੜਕਾਂ ਤੇ ਉਤਰਿਆ ਤੇ ਬਹੁਤ ਖੁਸ਼ੀ ਹੋ ਰਹੀ ਹੈ ਕਿ ਪਰਮਾਤਮਾ ਸਾਡੇ ਇਹਨਾਂ ਵੀਰਾਂ ਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ, ਇਦਾਂ ਹੀ ਸ਼ੋਭਾ ਯਾਤਰਾ ਚੱਲਦੀ ਰਹੇ, ਧਰਮ ਸਭਾਵਾਂ ਲੱਗਦੀਆਂ ਰਹਿਣ ਤੇ ਇਸ ਜੀਵਨ ਵਿੱਚ ਅਸੀਂ ਕਲਿਆਣ ਕਰਦੇ ਬਿਲਕੁਲ।
ਖੁਸ਼ੀ ਤੇ ਪਿਆਰ ਤੇ ਹੀ ਰਵੇ ਹੈ। ਸੋ ਦੇਖ ਸਕਦੇ ਹੋ ਜੈ ਗੋਵਿੰਦਾ ਦੇ ਨਾਲ ਜੋਸ਼ ਨਾਲ ਭਰਪੂਰ ਹੋ ਕੇ, ਜੋਸ਼ ਨਾਲ ਭਰ ਕੇ ਜੋ ਇਹ ਰਥ ਯਾਤਰਾ 'ਚ ਸ਼ਰਧਾਲੂ ਨੇ ਆਪਦਾ ਆਪਦਾ ਯੋਗਦਾਨ ਪਾ ਰਹੇ ਆ। ਸੋ ਸ਼ਰਧਾ, ਭਾਵ, ਪਿਆਰ, ਆਪਸੀ ਪਿਆਰ ਦੀ ਇੱਕ ਬੜੀ ਸੋਹਣੀ ਜੋ ਸਾਂਝ ਹੈ ਇਹ ਲੁਧਿਆਣੇ ਦੇ ਵਿੱਚ ਅੱਜ ਦੇਖਣ ਨੂੰ ਮਿਲ ਰਹੀ ਹੈ। ਤੇ ਤਿਰੂਪਤੀ ਬਾਲਾ ਜੀ ਰਥ ਯਾਤਰਾ ਜੋ ਅੱਜ ਨਿਕਲ ਰਹੀ ਹੈ, ਉੱਥੇ ਜੋ ਪਿਆਰ ਹੈ ਆਪਸੀ ਉਹ ਦੇਖਣ ਨੂੰ ਮਿਲ ਰਿਹਾ ਹੈ। ਸੋ ਦੇਖ ਪਾ ਰਹੇ ਹੋ, ਸੋ ਜੈ ਗੋਵਿੰਦਾ ਦੇ ਨਾਲ ਤਿਰੂਪਤੀ ਬਾਲਾ ਜੀ ਰਥ ਯਾਤਰਾ ਅੱਜ ਲੁਧਿਆਣੇ ਸ਼ਹਿਰ 'ਚ ਨਿਕਲ ਰਹੀ ਹੈ। ਤੁਹਾਨੂੰ ਦੱਸ ਦਿੰਦੇ ਆ ਕਿ ਦੁਰਗਾ ਮਾਤਾ ਮੰਦਿਰ ਤੋਂ ਸ਼ੁਰੂ ਹੋ ਕੇ ਇਹ ਪੜਾਅ ਵੱਧ ਰਿਹਾ ਹੈ ਨਵ ਦੁਰਗਾ ਮੰਦਿਰ ਸਰਾਭਾ ਨਗਰ ਵੱਲ। ਇਹ ਪੜਾਅ ਘੁਮਾਰ ਮੰਡੀ ਚੋਂ ਹੋ ਕੇ ਜਾਵੇਗਾ। ਸੋ ਦੇਖ ਸਕਦੇ ਹੋ ਜੋਸ਼, ਪਿਆਰ, ਇੱਕ ਹਰਸ਼ੋ ਉਲਾਸ, ਖੁਸ਼ੀ ਦਾ ਭਾਵ ਜੋ ਇਸ ਵਕਤ ਹਰ ਪਾਸੇ ਵੇਖਣ ਨੂੰ ਮਿਲ ਰਿਹਾ।
ਆਓ ਭਈਆ, ਆਓ। तो कुछ ਗੱਲਬਾਤ ਕਰਦੇ ਹਾਂ। ਹਾਂਜੀ, कैसे महसूस कर रहे हैं आप? ਕਿਵੇਂ ਲੱਗ ਰਿਹਾ, ਮਨ ਕੇ ਭਾਵ ਸਾਂਝੇ ਕਰੇ।
बहुत बढ़िया, बहुत ज्यादा खुशी, बहुत ज्यादा, ਬਹੁਤ
ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਹੋ ਰਹੀ ਹੈ, ਬਹੁਤ ਜ਼ਿਆਦਾ ਸਾਨੂੰ ਖੁਸ਼ੀ ਮਹਿਸੂਸ ਹੋ ਰਹੀ ਹੈ।
ਹਾਂਜੀ, ਕਿਵੇਂ ਲੱਗਦਾ?
ਜ਼ਿਆਦਾ ਖੁਸ਼ੀ ਹੋ ਰਹੀ ਹੈ।
ਵਾਹ ਜੀ ਵਾਹ, ਕੀ ਬਾਤ। ਆਂਟੀ, ਕਿਵੇਂ ਮਹਿਸੂਸ ਕਰ ਰਹੇ ਹੋ?
ਬਹੁਤ ਵਧੀਆ ਜੀ, ਬਹੁਤ ਵਧੀਆ, ਆਨੰਦ ਲੈ ਰਹੇ।
ਬਹੁਤ ਵਧੀਆ।
ਜੈ ਗੋਬਿੰਦਾ, ਜੈ ਗੋਬਿੰਦਾ।
ਜੈ ਗੋਵਿੰਦਾ। ਸੋ ਦੇਖ ਸਕਦੇ ਹੋ ਹਰਸ਼ੋ ਉਲਾਸ, ਪਿਆਰ ਜੋ ਨਜ਼ਾਰੇ ਦੇ ਨਾਲ। ਹਾਂਜੀ, ਕਿਵੇਂ ਲੱਗ ਰਿਹਾ ਅੱਜ? ਜੈ ਗੋਵਿੰਦ। ਹਾਂਜੀ, ਕਿੱਦਾਂ ਫੀਲ ਕਰ ਰਹੇ ਹੋ?
ਬਹੁਤ ਅੱਛਾ, ਬਹੁਤ ਅੱਛਾ ਲੱਗ ਰਿਹਾ ਹੈ।
बहुत बढ़िया, बहुत आनंद ले रहे। जय गोविंदा, जय तिरुपति महाराज का। भगवान जी आज हमारे स्थान गोविंदा वासा गोविंदा। बोलो तिरुपति महाराज की जय।
ਲੱਗ ਰਿਹਾ, ਕੈਸੇ ਮਹਿਸੂਸ ਕਰ ਰਹੇ ਹੈ?
ਬਹੁਤ ਅੱਛਾ, ਬਹੁਤ ਵਧੀਆ, ਬਹੁਤ ਜ਼ਿਆਦਾ ਵਧੀਆ। ਰਾਧੇ ਰਾਧੇ। ਬੋਲੋ ਬਾਂਕੇ ਬਿਹਾਰੀ ਲਾਲ ਕੀ ਜੈ।